ਜੋ ਇੱਕ 16 ਤਰੀਕ ਨੂੰ 16 4 24 ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਆ ਸਰਕਾਰ ਵੱਲੋਂ ਹੀ ਕਹਾਂਗੇ ਕਿਉਂਕਿ ਸਾਰੇ ادارے ਜਿੰਨੇ ਆ ਸਰਕਾਰ ਦੇ ਵੱਲੋਂ ਹੀ ਚੱਲਦੇ ਨੇ ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਵੀ ਜਿੰਨੀਆਂ ਵੀ ਰੋਡਵੇਜ ਦੀਆਂ ਪੀਆਰਟੀਸੀ ਦੀਆਂ ਬੱਸਾਂ ਨੇ ਸਰਕਾਰੀ ਬੱਸਾਂ ਨੇ ਉਹਨਾਂ ਚੋਂ ਸੰਤਾਂ ਦੀ ਫੋਟੋ ਲਾਈ ਜਾਵੇ ਸਾਰੇ ਜੋ ਅਜੇ ਤੋਂ 2 ਸਾਲ ਪਹਿਲਾਂ ਜਿਹੜਾ ਕੰਮ ਹੋਇਆ ਸੀ ਉਹੀ ਹੁਣ ਪੂਰਾ ਇਹੀ ਦਿਨ ਵੀ ਇਹੀ ਸੀ ਉਹ ਪੂਰੇ 2 ਸਾਲਾਂ ਬਾਅਦ ਉਹਨਾਂ ਨੇ ਉਹੀ ਫੇਰ ਸ਼ੁਰੂ ਕੀਤਾ ਇਸ ਵਾਸਤੇ ਮੈਂ ਹੁਣ ਦਫ਼ਤਰ ਚ ਕਈਆਂ ਬੰਦ ਦਫ਼ਤਰਾਂ ਦੇ ਕਈਆਂ ਮੁਲਾਜ਼ਮਾਂ ਨੂੰ ਮਿਲ ਕੇ ਆਇਆ ਉਸ ਤੋਂ ਬਾਅਦ ਸੁਬਡੈਂਟ ਸਾਹਿਬ ਨੂੰ ਵੀ ਮਿਲ ਕੇ ਆਇਆ ਉਹਨਾਂ ਨੇ ਵੀ ਦੱਸਿਆ ਵੀ ਹਾਂ ਸਾਨੂੰ ਚਿੱਠੀ ਆਈ ਆ ਤੇ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਆ ਕਿ ਅੱਗੇ ਪਿਛਲੇ 2 ਸਾਲ ਪਹਿਲਾਂ ਇਸ ਸਰਕਾਰ ਬਣ ਤੋਂ ਪਹਿਲਾਂ ਚਿੱਠੀ ਆਈ ਸੀ ਸਰਕਾਰ ਵੱਲੋਂ ਇਹ ਟੱਕੇ ਨਾ ਫੋਟੋਆਂ ਲਵਾਈਆਂ ਜਾ ਰਹੀਆਂ ਸੀ ਤੁਸੀਂ ਇਥੋਂ ਆਪਣੇ ਮੁਲਾਜ਼ਮ ਲਾ ਕੇ ਫੋਟੋਆਂ ਲਵਾਈਆਂ ਸੀ ਵੈਗਰੂਜੀਕਾ ਖਾਲਸਾ ਵੈਗਰੂਜੀ ਕੀ ਫਤਿਹ ਬਾਬਾ ਹਰਦੀਪ ਸਿੰਘ ਮਹਾਰਾਜ ਦਲ ਖਾਲਸਾ ਤੋਂ ਜੋ ਇੱਕ 16 ਤਰੀਕ ਨੂੰ 16 4 24 ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਆ ਸਰਕਾਰ ਵੱਲੋਂ ਹੀ ਕਹਾਂਗੇ ਕਿਉਂਕਿ ਸਾਰੇ ادارے ਜਿੰਨੇ ਆ ਸਰਕਾਰ ਦੇ ਵੱਲੋਂ ਹੀ ਚੱਲਦੇ ਨੇ ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਵੀ ਜਿੰਨੀਆਂ ਵੀ ਰੋਡਵੇਜ ਦੀਆਂ ਪੀ ਆਰਟੀਸੀ ਦੀਆਂ ਬੱਸਾਂ ਨੇ ਸਰਕਾਰੀ ਬੱਸਾਂ ਨੇ ਉਹਨਾਂ ਚੋਂ ਸੰਤਾਂ ਦੀ ਫੋਟੋ ਲਾਈ ਜਾਵੇ ਸਾਰੇ ਜੋ ਅਜੇ ਤੋਂ 2 ਸਾਲ ਪਹਿਲਾਂ ਜਿਹੜਾ ਕੰਮ ਹੋਇਆ ਸੀ ਉਹੀ ਹੁਣ ਪੂਰਾ ਇਹੀ ਦਿਨ ਵੀ ਇਹੀ ਸੀ ਉਹ ਪੂਰੇ 2 ਸਾਲਾਂ ਬਾਅਦ ਉਹਨਾਂ ਨੇ ਉਹੀ ਫੇਰ ਸ਼ੁਰੂ ਕੀਤਾ ਇਸ ਵਾਸਤੇ ਮੈਂ ਹੁਣ ਦਫ਼ਤਰ ਚ ਕਈਆਂ ਬੰਦੇ ਦਫ਼ਤਰਾਂ ਦੇ ਕਈਆਂ ਮੁਲਾਜ਼ਮਾਂ ਨੂੰ ਮਿਲ ਕੇ ਆਇਆ ਉਸ ਤੋਂ ਬਾਅਦ ਸੁਪਰਡੈਂਟ ਸਾਹਿਬ ਨੂੰ ਵੀ ਮਿਲ ਕੇ ਆਇਆ ਉਹਨਾਂ ਨੇ ਵੀ ਦੱਸਿਆ ਵੀ ਹਾਂ ਸਾਨੂੰ ਚਿੱਠੀ ਆਈ ਆ ਤੇ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਆ ਕਿ ਅੱਗੇ ਪਿਛਲੇ 2 ਸਾਲ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਚਿੱਠੀ ਆਈ ਸੀ ਸਰਕਾਰ ਵੱਲੋਂ ਤੇ ਟੱਕੇ ਨਾ ਫੋਟੋਆਂ ਲਵਾਈਆਂ ਜਾ ਰਹੀਆਂ ਸੀ ਤੁਸੀਂ ਇੱਥੋਂ ਆਪਣੇ ਮੁਲਾਜ਼ਮ ਲਾ ਕੇ ਫੋਟੋਆਂ ਲਵਾਈਆਂ ਸੀ ਉਹਨਾਂ ਨੇ ਕਿਹਾ ਵੀ ਮੈਂ ਤਾਂ ਉਦੋਂ ਮੇਰੀ ਹੈ ਡਿਊਟੀ ਨਹੀਂ ਸੀ ਇੱਥੇ ਪਰ ਅੱਗੇ ਤੋਂ ਜੇ ਕੋਈ ਸਰਕਾਰ ਸਾਨੂੰ ਕੋਈ ਵੀ ਹੁਕਮ ਕਰਦੀ ਆ ਅਸੀਂ ਇਹ ਜੀ ਕੋਈ ਗਲਤੀ ਨਹੀਂ ਕਰਾਂਗੇ ਜਿਹੜੀ ਦੁਬਾਰਾ ਆਪਣੇ ਵਿੱਚ ਰੌਲਾ ਪਵਾਵੇ ਸਰਕਾਰ ਦੇ ਵਿੱਚ ਤੇ ਪੰਜਾਬੀਆਂ ਦੇ ਵਿੱਚ ਰੌਲਾ ਪਵਾਵੇ ਤੇ ਕਿਸੇ ਦੀ ਫੋਟੋ ਕੋਈ ਨਹੀਂ ਲਵਾਈ ਜਾਊਗੀ ਜੇ ਕਿਸੇ ਦੀ ਮਰਜ਼ੀ ਆ ਉਹ ਲਾਵੇ ਜਿਸ ਕਨੈਕਟਰ ਡਰਾਈਵਰ ਦੀ ਮਰਜ਼ੀ ਆ ਉਹ ਨਾ ਲਾਵੇ ਜਿਸ ਦੀ ਆਪਦੀ ਮਰਜ਼ੀ ਆ ਉਹ ਭਾਵੇਂ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਦੀ ਲਾਵੇ ਭਾਵੇਂ ਹਵਾਰੇ ਦੀ ਲਾਵੇ ਚਾਹੇ ਰਾਜੂਵਾਨੇ ਦੀ ਲਾਵੇ ਜਿਹਦੀ ਮਰਜ਼ੀ ਲਾਵੇ ਸਾਡੇ ਵੱਲੋਂ ਕੋਈ ਤਰਾਜ ਨਹੀਂ ਜੇ ਕੋਈ ਹਿੰਦੂ ਆ ਉਹ ਆਪਣੀ ਮਾਤਾ ਦੀ ਕਿਸੇ ਦੀ ਲਾਉਣੀ ਚਾਹੁੰਦਾ ਜਾਂ ਹਲੂ ਮਾਨ ਦੀ ਲਾਉਣੀ ਚਾਹੁੰਦਾ ਕਹਿੰਦਾ ਸਾਨੂੰ ਉਹਦਾ ਵੀ ਕੋਈ ਤਰਾਜ ਨਹੀਂ ਨਾ ਅਸੀਂ ਉਹਦੇ ਤੇ ਤਰਾਜ ਕਰਦੇ ਆਂ ਨਾ ਅਸੀਂ ਇਹਦੇ ਤੇ ਤਰਾਜ ਕਰਦੇ ਆਂ ਤੇ ਜਿਹੜੀ ਲਵਾਉਣ ਵਾਲੀ ਗੱਲ ਆ ਉਹ ਤੇ ਬਿਲਕੁਲ ਆਂਦਾ ਵੀ ਤੁਸੀਂ ਭੁੱਲ ਜਾਓ ਵੀ ਅਸੀਂ ਇਹ ਛੱਡਾਇਆ ਕੋਈ ਐਕਸ਼ਨ ਕਰਾਂਗੇ ਬਾਬਾ ਜੀ ਗੱਲ ਕਰੀਏ ਚੋਣਾ ਦਾ ਸਮਾਂ ਚੱਲ ਰਿਹਾ ਅਜੇ ਇਹ ਪੱਤਰ ਜਾਰੀ ਹੋਣਾ ਤੁਹਾਨੂੰ ਲੱਗਦਾ ਨਹੀਂ ਪੰਜਾਬ ਦੇ ਮਾਹੌਲ ਜੂਨ ਦਾ ਮਹੀਨਾ ਜਦੋਂ ਆਉਂਦਾ ਹੈ ਨਾ ਐਕਤੀ 40 ਸਾਲ ਹੋ ਜਾਣੇ ਆ ਪੂਰੇ ਜੂਨ 84 ਵਾਪਰੇ ਨੂੰ ਤੇ ਉਹਨੂੰ ਖਰੀਦਣ ਵਾਸਤੇ ਕੋਸ਼ਤਾਂ ਨੇ ਹੁਣ ਸਿਕਿਉਰਿਟੀਆਂ ਵੀ ਵਾਪਸ ਲੈਣੀਆਂ ਤੁਸੀਂ ਧਿਆਨ ਰੱਖਿਓ ਆ ਥੋੜੇ ਦਿਨਾਂ ਤੋਂ ਬਾਅਦ ਠੀਕ ਹੈ ਤੇ ਕੁਝ ਉਹਨੂੰ ਖਰੀਦਣ ਵਾਸਤੇ ਲੋਕਾਂ ਨੂੰ ਉੱਤੋਂ ਦੇਉਂ ਕਹਿੰਦੇ ਆ ਵੀ ਭੁੱਲ ਭਲਾ ਜਾਓ ਤੁਸੀਂ 84 ਭੁੱਲ ਜਾਓ ਜਿਹੜਾ ਜੂਨ 84 ਵਾਪਰੇ ਆ ਸੀ ਨਵੰਬਰ ਨਵੰਬਰ 84 ਵਾਪਰੇ ਆ ਸੀ ਉਹਨੂੰ ਭੁੱਲ ਜਾਓ ਪਰ ਸਾਨੂੰ ਨਾਲੇ ਦਬਾ ਕੇ ਜਰੂਰ ਰੱਖਣਾ ਚਾਹੁੰਦੇ ਹਣ ਤੁਸੀਂ ਦੇਖਿਓ ਅਗਲੇ ਅਗਲੇ ਮਹੀਨੇ ਦੇ ਅੱਧ ਤੋਂ ਬਾਅਦ ਅੰਮ੍ਰਿਤਸਰ ਦਾ ਜਿਹੜਾ ਸਾਰਾ ਦਰਬਾਰ ਸਾਹਿਬ ਦਾ ਕਲਿਆਰਾ ਆ ਉੱਥੇ ਕਰਫਿਊ ਦੀ ਹਾਲਤ ਹੋਊਗੀ ਉੱਥੇ ਕਿਸੇ ਨੂੰ ਅੰਦਰ ਨਹੀਂ ਲੈਣੇ ਜਾਣ ਦਿੱਤਾ ਜਾਊਗਾ ਤਰਾਸ਼ੀਆਂ ਲੈ ਲੈ ਕੇ ਜਾਣ ਦਿੱਤਾ ਜਾਊਗਾ ਕਿਉਂਕਿ ਇਹ ਜਾਨ ਬੁੱਝ ਕੇ ਰਾਜ ਜਿਹੜਾ ਇਕੋਧਰ ਕਰ ਰਹੀ ਆ ਦਿੱਲੀ ਰਾਜ ਪੰਜਾਬ ਤੇ ਕਰ ਰਹੀ ਆ ਇਹ ਉਹੀ ਸਾਰਾ ਉਹ ਤੋਂ ਆਰਡਰ ਦਿੰਦੇ ਆ ਭਗਵੰਤ ਮਾਨ ਇੱਕ ਸੂਬੇਦਾਰ ਆ ਨਾ ਉਹ ਮੁੱਖ ਮੰਤਰੀ ਆ ਨਾ ਉਹ ਰਾਜਾ ਆ ਤੇ ਬਾਕੀ ਜਿਹੋ ਦੇ ਨਾਲ ਤੁਹਾਨੂੰ ਪਤਾ ਭੇਡਾਂ ਬੱਕਰੀਆਂ ਇਹਨੇ ਜਿੰਨੀਆਂ ਵੀ ਆ ਕੰਨਵੇਂ ਹੋਰ ਨੇ ਉਹੋ ਜਿਹੀ ਆ ਜੇ ਉਹਨਾਂ ਚ ਮਾੜਾ ਮੋਟਾ ਵੀ ਕੋਈ ਮਾਦਾ ਹੁੰਦਾ ਬਸ ਵਿੱਚ ਸਣੇ ਸਪੀਕਰ ਸਾਰਿਆਂ ਦੇ ਵਿੱਚ ਸਿੱਖ ਵੀ ਹੈਗੇ ਨੇ ਜਿਨ੍ਹਾਂ ਨੇ ਘਾਤਰੇ ਪਾਏ ਨੇ ਇਹ ਵਹਿ ਜਿਹਾ ਚਿੱਠੀਆਂ ਕਿਉਂ ਜਰੀ ਹੋਣ ਦੇਣ ਜੂਨ 84 ਨੂੰ ਕਿਉਂ ਸਾਨੂੰ ਮਨਾਉਣ ਤੋਂ ਰੋਕਣ ਜਦੋਂ ਅਸੀਂ ਆਪਣਾ ਤੀਜਾ ਘੱਲੂ ਘਰਾ ਕਿਵੇਂ ਅਸੀਂ ਪੁੱਲ ਜੀਏ ਜੇ ਅਜੇ ਇੱਕ 100 ਸਾਲ ਵਾਲਾ ਜੱਲਿਆਂ ਦੇ ਬਾਗ ਦਾ ਸ਼ਾਕਾ ਨਹੀਂ ਭੁੱਲਿਆ ਜਾ ਸਕਿਆ ਤੇ ਇਹ ਦੇ ਸਾਲ ਹੀ ਚਾਲੀ ਹੋਏ ਨੇ ਇਹ ਕਿਵੇਂ ਭੁੱਲਿਆ ਜਾ ਸਕਦਾ ਐਕਸ਼ਨ ਪਲਾਨ ਕੀ ਹੋਊਗਾ ਅਗਲਾ ਅਗਲਾ ਐਕਸ਼ਨ ਪਲਾਨ ਸਾਡਾ ਇਹ ਹੋਊਗਾ ਕਿ ਜੇ ੱੱਕੇ ਨਾਲ ਇਧਰੋਂ ਕੋਈ ਆਰਡਰ ਆਉਂਦਾ ਕਿਸੇ ਕਿਸਮ ਦਾ ਸਰਕਾਰ ਵੱਲੋਂ ਜਾਂ ਕੋਈ ਅੰਦਰੋਂ ਵੀ ਫੋਟੋਆਂ ਲਵਾਈਆਂ ਜਾਣ ਤੇ ਅਸੀਂ ਆਪਣੇ ਬੰਦੇ ਜ਼ਰੂਰ ਹੋਣੇ ਦੇ ਵਿੱਚ ਉਹ ਰੱਖਾਂਗੇ ਬਸਾਂ ਦੇ ਦੇ ਵਿੱਚ ਕਿਉਂਕਿ ਜੋ ਵੀ ਹੋਣਾ ਇੱਥੇ ਹੋਣਾ ਆ ਤੇ ਫੇਰ ਸਾਡਾ ਜਿਹੜਾ ਐਕਸ਼ਨ ਪਲਾਨ ਹੈ ਉਹ ਮੌਕੇ ਦਾ ਹੋਊਗਾ ਉਹ ਕੋਈ ਵੀ ਹੋ ਸਕਦਾ ਸਰ ਕੀ ਜਾਨਣਾ ਚਾਹੁੰਦੇ ਹੋ ਕਿ ਲੈਟਰ ਚਾਰੀ ਹੋਇਆ ਕੀ ਮਾਮਲਾ ਹੈ ਸਰ ਨਹੀਂ ਮਾਮਲਾ ਕੋਈ ਨਹੀਂ ਇਹਦੇ ਵਿੱਚ ਤਾਂ ਕੋਈ ਹੈ ਜਿਸ ਕੋ ਮਾਨਯੋਗ ਕਮਿਸ਼ਨ ਸਾਹਿਬ ਵੱਲੋਂ ਕੋਈ ਜਾਰੀ ਹੋਇਆ ਲੈਟਰ ਆਇਆ ਹੈ ਪੰਜਾਬ ਸਰਕਾਰ ਨੇ ਉਹ ਲੈਟਰ ਦੇ ਸਬੰਧ ਦੇ ਜੀ ਵੀ ਸੀਗਾ ਵਿੱਚ ਮਾਨਯੋਗ ਜਿਹੜੇ ਸਰਦਾਰ ਜਨਾ ਸਿੰਘ ਪੰਡਰਾਲੇ ਉਹਨਾਂ ਦੀ ਤਸਵੀਰ ਹਟਾਉਣ ਬਾਰੇ ਦਾ ਮਾਮਲਾ ਸੀਗਾ ਠੀਕ ਹੈ ਸਾਨੂੰ ਇਹ ਲੈਟਰ ਆਇਆ ਪਰ ਉਹਨਾਂ ਨੇ ਲਿਖਿਆ ਵੀ ਪੰਜਾਬ ਦੇ 925 ਨੰਬਰ ਲੈਟਰ 16-4 ਦੇ ਨਾਲ ਨਤੀ ਕਾਰਵਾਈ ਕੀਤੀ ਜਾਵੇ ਤੇ ਉਹ ਕਾਪੀ ਅਸੀਂ ਔਨਲਾਈਨ ਕਢਾ ਰਹੇ ਹਾਂ ਜੋ ਕਾਰਣੀ ਮਤਲਬ ਹੋਊਗੀ ਸਤਕਾਰ ਨਾਲ ਜਿਵੇਂ ਵੀ ਹੋਇਆ ਉਵੇਂ ਹੀ ਕੀਤੀ ਹੋਊਗੀ ਸਿੱਖ ਜਿссе ਬੰਦੀਆ ਵੀ ਆ ਕੇ ਮਿਲ ਕੇ ਗਏ ਆ ਤੁਹਾਡੇ ਵਰਪੇ ਇਹ ਜਿਆਦਾ ਭਰੋਸਾ ਦਿੱਤਾ ਗਿਆ ਹੈਗਾ ਨਹੀਂ ਉਹਨਾਂ ਦਾ ਕੋਈ ਗੱਲਬਾਤ ਇੰਦਾ ਦੀ ਨਹੀਂ ਹੋਈ ਉਹ ਕਹਿੰਦੇ ਸੀ ਵੀ ਤੁਸੀਂ ਜਿਹੜਾ ਆਈਏ ਤੁਹਾਡੇ ਕੋਲ ਚਿੱਠੀ ਤੁਸੀਂ ਕੀ ਕਰ ਰਹੇ ਮੈਂ ਕਿਹਾ ਵੀ ਜੋ ਚਿੱਠੀ ਦੇ ਵਿੱਚ ਲਿਖਿਆ ਹੈ ਅਸੀਂ ਰੂਲ ਰੈਗੂਲੇਸ਼ਨ ਨਾਲ ਹੀ ਚੱਲਣਾ ਹੈ ਜਿਵੇਂ ਵੀ ਹੋਇਆ ਉਹ ਕਹਿੰਦੇ ਕੋਈ ਰੋਲਾ ਨਾ ਪਾਵੇ ਇੰਦਾ ਤੁਸੀਂ ਉਹ ਕਰਿਓ ਮੈਂ ਕਹਿੰਨੀ ਨਹੀਂ ਕੋਈ ਰੋਲਾ ਰੋਲਾ ਨਹੀਂ ਚੱਲਣਾ ਕਿਸੇ ਕਿਸੇ ਦਾ ਰੋਲਾ ਨਹੀਂ ਪੈਣਾ ਗੁਰਤਾ ਪਾਵਾਂਗੇ ਇਸ ਨੂੰ ਜੱਗਰ ਕਰਨਾ ਹੋਵੇ ਜਾਂ ਕੋਈ ਅਸੀਂ ਕੋਈ ਲੈਟਰ ਤੋਂ ਬਾਹਰ ਜਾ ਕੇ ਕਰਨਾ ਹੋਵੇ ਕਹਿੰਦਾ ਬਸ ਇੰਨੇ ਹੀ ਧਿਆਨ ਰੱਖੋ ਥੋੜਾ ਜਿਹਾ ਕਹਿੰਦੇ ਮੈਂ ਵੇਚੀ ਤੇ ਕੁਛ ਤਰ੍ਹਾਂ ਦਾ ਉਹਦਾ ਤਾਂ ਵੀ ਥੀ ਨਹੀਂ ਤੁਸੀਂ ਨਾ ਨਾ ਪਾਸ ਤੇ ਹਾਂ ਜਸਟ ਲੈਟਰ ਆਈ ਹੈ ਠੀਕ ਹੈ ਹਾਂ ਠੀਕ ਹੈ ਯਾਨੀ ਕਿ ਹਰ ਤੁਸੀਂ ਅਗਲੀ ਚਾਰ ਦੇ ਕਰਨੀ ਕਰਨੀ ਹੈ ਜੋ ਇੱਕ 16 ਤਰੀਕ ਨੂੰ 16 4 24 ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਆ ਸਰਕਾਰ ਵੱਲੋਂ ਹੀ ਕਹਾਂਗੇ ਕਿਉਂਕਿ ਸਾਰੇ ادارے ਜਿੰਨੇ ਆ ਸਰਕਾਰ ਦੇ ਵੱਲੋਂ ਹੀ ਚੱਲਦੇ ਨੇ ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਵੀ ਜਿੰਨੀਆਂ ਵੀ ਰੋਡਵੇਜ ਦੀਆਂ ਪੀਆਰਟੀਸੀ ਦੀਆਂ ਬੱਸਾਂ ਨੇ ਸਰਕਾਰੀ ਬੱਸਾਂ ਨੇ ਉਹਨਾਂ ਚੋਂ ਸੰਤਾਂ ਦੀ ਫੋਟੋ ਲਾਈ ਜਾਵੇ ਸਾਰੇ ਜੋ ਅਜੇ ਤੋਂ 2 ਸਾਲ ਪਹਿਲਾਂ ਜਿਹੜਾ ਕੰਮ ਹੋਇਆ ਸੀ ਉਹੀ ਹੁਣ ਪੂਰਾ ਇਹੀ ਦਿਨ ਵੀ ਇਹੀ ਸੀ ਉਹ ਪੂਰੇ 2 ਸਾਲਾਂ ਬਾਅਦ ਉਹਨਾਂ ਨੇ ਉਹੀ ਫੇਰ ਸ਼ੁਰੂ ਕੀਤਾ ਤੇ ਇਸ ਵਾਸਤੇ ਮੈਂ ਹੁਣ ਦਫ਼ਤਰ ਚ ਕਈਆਂ ਬੰਦ ਦਫ਼ਤਰਾਂ ਦੇ ਕਈਆਂ ਮੁਲਾਜ਼ਮਾਂ ਨੂੰ ਮਿਲ ਕੇ ਆਇਆ ਉਸ ਤੋਂ ਬਾਅਦ ਸੁਬਡੈਂਟ ਸਾਹਿਬ ਨੂੰ ਵੀ ਮਿਲ ਕੇ ਆਇਆ ਉਹਨਾਂ ਨੇ ਵੀ ਦੱਸਿਆ ਵੀ ਹਾਂ ਸਾਨੂੰ ਚਿੱਠੀ ਆਈ ਆ ਤੇ ਮੈਨੂੰ ਇਹ ਗੱਲ ਦੱਸੀ ਆ ਕਿ ਅੱਗੇ ਪਿਛਲੇ 2 ਸਾਲ ਪਹਿਲਾਂ ਇਸ ਸਰਕਾਰ ਬਣਨ ਤੋਂ ਪਹਿਲਾਂ ਚਿੱਠੀ ਆਈ ਸੀ ਸਰਕਾਰ ਵੱਲੋਂ ਇਹ ਟੱਕੇ ਨਾ ਫੋਟੋਆਂ ਲਵਾਈਆਂ ਜਾ ਰਹੀਆਂ ਸੀ ਤੁਸੀਂ ਇਥੋਂ ਆਪਣੇ ਮੁਲਾਜ਼ਮ ਲਾ ਕੇ ਫੋਟੋਆਂ ਲਵਾਈਆਂ ਸੀ ਵੈਕਰੂ ਜੀ ਕਾ ਖਾਲਸਾ ਵੈਕਰੂ ਜੀ ਕੀ ਫਤਿਹ ਬਾਬਾ ਹਰਦੀਪ ਸਿੰਘ ਮਹਾਰਾਜ ਦਲ ਖਾਲਸਾ ਤੋਂ ਜੋ ਇੱਕ 16 ਤਰੀਕ ਨੂੰ 16 4 24 ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਆ ਸਰਕਾਰ ਵੱਲੋਂ ਹੀ ਕਹਾਂਗੇ ਕਿਉਂਕਿ ਸਾਰੇ ادارے ਜਿੰਨੇ ਆ ਸਰਕਾਰ ਦੇ ਵੱਲੋਂ ਹੀ ਚੱਲਦੇ ਨੇ ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਵੀ ਜਿੰਨੀਆਂ ਵੀ ਰੋਡਵੇਜ਼ ਦੀਆਂ ਪੀਆਰਟੀਸੀ ਦੀਆਂ ਬੱਸਾਂ ਨੇ ਸਰਕਾਰੀ ਬੱਸਾਂ ਨੇ ਉਹਨਾਂ ਚੋਂ ਸੰਤਾਂ ਦੀ ਫੋਟੋ ਲਈ ਜਾਵੇ ਸਾਰੇ ਜੋ ਅੱਜ ਤੋਂ 2 ਸਾਲ ਪਹਿਲਾਂ ਜਿਹੜਾ ਕੰਮ ਹੋਇਆ ਸੀ ਉਹੀ ਹੁਣ ਪੂਰਾ ਇਹੀ ਦਿਨ ਵੀ ਇਹੀ ਸੀ ਉਹ ਪੂਰੇ 2 ਸਾਲਾਂ ਬਾਅਦ ਉਹਨਾਂ ਨੇ ਉਹੀ ਫੇਰ ਸ਼ੁਰੂ ਕੀਤਾ ਤੇ ਇਸ ਵਾਸਤੇ ਮੈਂ ਹੁਣ ਦਫ਼ਤਰ ਚ ਕਈਆਂ ਦਫ਼ਤਰਾਂ ਦੇ ਕਈਆਂ ਮੁਲਾਜ਼ਮਾਂ ਨੂੰ ਮਿਲ ਕੇ ਆਇਆ ਉਸ ਤੋਂ ਬਾਅਦ ਸੁਪਰਡੈਂਟ ਸਾਹਿਬ ਨੂੰ ਵੀ ਮਿਲ ਕੇ ਆਇਆ ਉਹਨਾਂ ਨੇ ਵੀ ਦੱਸਿਆ ਵੀ ਹਾਂ ਸਾਨੂੰ ਚਿੱਠੀ ਆਈ ਆ ਤੇ ਮੈਂ ਨੂੰ ਇਹ ਗੱਲ ਦੱਸੀ ਆ ਕਿ ਅੱਗੇ ਪਿਛਲੇ 2 ਸਾਲ ਪਹਿਲਾਂ ਇਹ ਸਰਕਾਰ ਬਣ ਤੋਂ ਪਹਿਲਾਂ ਚਿੱਠੀ ਆਈ ਸੀ ਸਰਕਾਰ ਵੱਲੋਂ ਇਹ ਟੱਕੇ ਨਾ ਫੋਟੋਆਂ ਲਵਾਈਆਂ ਜਾ ਰਹੀਆਂ ਸੀ ਤੁਸੀਂ ਇੱਥੋਂ ਆਪਣੇ ਮੁਲਾਜ਼ਮ ਲਾ ਕੇ ਫੋਟੋਆਂ ਲਵਾਈਆਂ ਸੀ ਉਹਨਾਂ ਕਹਿੰਦੇ ਮੈਂ ਤਾਂ ਉਦੋਂ ਮੇਰੀ ਹੱਥ ਡਿਊਟੀ ਨਹੀਂ ਸੀ ਇੱਥੇ ਪਰ ਅੱਗੇ ਤੋਂ ਜੇ ਕੋਈ ਸਰਕਾਰ ਸਾਨੂੰ ਕੋਈ ਵੀ ਹੁਕਮ ਕਰਦੀ ਆ ਅਸੀਂ ਇਹੋ ਜੀ ਕੋਈ ਗਲਤੀ ਨਹੀਂ ਕਰਾਂਗੇ ਜਿਹੜੀ ਦੁਬਾਰਾ ਆਪਣੇ ਵਿੱਚ ਰੌਲਾ ਪਵਾਵੇ ਸਰਕਾਰ ਦੇ ਵਿੱਚ ਤੇ ਪੰਜਾਬੀਆਂ ਦੇ ਵਿੱਚ ਰੌਲਾ ਪਵਾਵੇ ਜੇ ਕਿਸੇ ਦੀ ਫੋਟੋ ਕੋਈ ਨਹੀਂ ਲਵਾਈ ਜਾਊਗੀ ਜੇ ਕਿਸੇ ਦੀ ਮਰਜ਼ੀ ਆ ਉਹ ਲਾਵੇ ਜਿਸ ਕਨੈਕਟਰ ਡਰਾਈਵਰ ਦੀ ਮਰਜ਼ੀ ਆ ਉਹ ਨਾ ਲਾਵੇ ਜਿਸ ਦੀ ਆਪਦੀ ਮਰਜ਼ੀ ਆ ਉਹ ਭਾਵੇਂ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਦੀ ਲਾਵੇ ਭਾਵੇਂ ਹਵਾਰੇ ਦੀ ਲਾਵੇ ਚਾਹੇ ਰਾਜੋਆਣੇ ਦੀ ਲਾਵੇ ਜਿਹਦੀ ਮਰਜ਼ੀ ਲਾਵੇ ਸਾਡੇ ਵੱਲੋਂ ਕੋਈ ਤਰਾਜ ਨਹੀਂ ਜੇ ਕੋਈ ਹਿੰਦੂ ਆ ਉਹ ਆਪਣੀ ਮਾਤਾ ਦੀ ਕਿਸੇ ਦੀ ਲਾਉਣੀ ਚਾਹੁੰਦਾ ਜਾਂ ਹਨੂਮਾਨ ਦੀ ਲਾਉਣੀ ਚਾਹੁੰਦਾ ਮੰਦਾ ਸਾਨੂੰ ਉਹਦਾ ਵੀ ਕੋਈ ਤਰਾਜ ਨਹੀਂ ਨਾ ਅਸੀਂ ਉਹਦੇ ਤੇ ਤਰਾਜ ਕਰਦੇ ਆ ਨਾ ਅਸੀਂ ਇਹਦੇ ਤੇ ਤਰਾਜ ਕਰਦੇ ਆ ਤੇ ਜਿਹੜੀ ਲਵਾਉਣ ਵਾਲੀ ਗੱਲ ਆ ਉਹ ਤੇ ਬਿਲਕੁਲ ਆਂਦਾ ਵੀ ਤੁਸੀਂ ਭੁੱਲ ਜੋ ਵੀ ਅਸੀਂ ਇਹ ਜੱਡਾਇਆ ਕੋ ਬਾਬਾ ਜੀ ਗੱਲ ਕਰੀਏ ਚੋਨਾ ਦਾ ਸਮਾਂ ਚੱਲ ਰਿਹਾ ਹੈ ਅਜਿਹੇ ਪੱਤਰ ਜਾਰੀ ਹੋਣਾ ਤੁਹਾਨੂੰ ਲੱਗਦਾ ਨਹੀਂ ਪੰਜਾਬ ਦੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੂਨ ਦਾ ਮਹੀਨਾ ਜਦੋਂ ਵੀ ਆਉਂਦਾ ਹੈ ਨਾ ਐਤਿ 40 ਸਾਲ ਹੋ ਜਾਣੇ ਆ ਪੂਰੇ ਜੂਨ 84 ਵਾਪਰੇ ਨੂੰ ਤੇ ਉਹਨੂੰ ਖਦੇੜਨ ਵਾਸਤੇ ਕੁਸ਼ਤਾਂ ਨਾਲ ਹੁਣ ਸਿਕਿਉਰਟੀਆਂ ਵੀ ਵਾਪਸ ਲੈਣੀਆਂ ਤੁਸੀਂ ਧਿਆਨ ਰੱਖਿਓ ਆ ਥੋੜੇ ਦਿਨਾਂ ਤੋਂ ਬਾਅਦ ਠੀਕ ਹੈ ਤੇ ਕੁਝ ਉਹਨੂੰ ਖਦੇੜਨ ਵਾਸਤੇ ਲੋਕਾਂ ਨੂੰ ਉੱਤੋਂ ਦੇਉਂ ਕਹਿੰਦੇ ਆ ਵੀ ਭੁੱਲ ਭਲਾ ਜਾਓ ਤੁਸੀਂ 84 ਭੁੱਲ ਜਾਓ ਯਾਰ ਜੂਨ 84 ਵਾਪਰਿਆ ਸੀ ਨਵੰਬਰ ਨਵੰਬਰ 84 ਵਾਪਰਿਆ ਸੀ ਉਹਨੂੰ ਭੁੱਲ ਜੋ ਪਰ ਸਾਨੂੰ ਨਾਲੇ ਦਬਾ ਕੇ ਜ਼ਰੂਰ ਰੱਖਣਾ ਚਾਹੁੰਦੇ ਹੁਣ ਤੁਸੀਂ ਦੇਖਿਓ ਅਗਲੇ ਅਗਲੇ ਮਹੀਨੇ ਦੇ ਅੱਧ ਤੋਂ ਬਾਅਦ ਅੰਮ੍ਰਿਤਸਰ ਦਾ ਜਿਹੜਾ ਸਾਰਾ ਦਰਬਾਰ ਸਾਹਿਬ ਦਾ ਕਲਿਆਰਾ ਆ ਉਹ ਇੱਕ ਕਰਫਿਊ ਦੀ ਹਾਲਤ ਹੋਊਗੀ ਉੱਥੇ ਕਿਸੇ ਨੂੰ ਅੰਦਰ ਨਹੀਂ ਲੈਣੇ ਜਾਣ ਦਿੱਤਾ ਜਾਊਗਾ ਤਰਾਸੀਆਂ ਲੈ ਲੈ ਕੇ ਜਾਣ ਦਿੱਤਾ ਜਾਊਗਾ ਕਿਉਂਕਿ ਇਹ ਜਾਨ ਬੁੱਝ ਕੇ ਰਾਜ ਜਿਹੜਾ ਇੱਕੋ ਤੇਰ ਕਰ ਰਹੀ ਆ ਦਿੱਲੀ ਰਾਜ ਪੰਜਾਬ ਤੇ ਕਰ ਰਹੀ ਆ ਤੇ ਉਹੀ ਸਾਰਾ ਉਥੋਂ ਆਰਡਰ ਦਿੰਦੇ ਆ ਭਗਵੰਤ ਮਾਨ ਇੱਕ ਸੂਬੇਦਾਰ ਆ ਨਾ ਉਹ ਮੁੱਖ ਮੰਤਰੀ ਆ ਨਾ ਉਹ ਰਾਜਾ ਆ ਤੇ ਬਾਕੀ ਜਿਹੋ ਦੇ ਨਾਲ ਤੁਹਾਨੂੰ ਪਤਾ ਭੇਡਾਂ ਬੱਕਰੀਆਂ ਇਹਨੇ ਜਿੰਨੀਆਂ ਵੀ ਆ ਕੰਨਮੇ ਹੋਰ ਨੇ ਉਹੋ ਜੇ ਹੀ ਆ ਜੇ ਉਹਨਾਂ ਚ ਮਾੜਾ ਮੋਟਾ ਵੀ ਕੋਈ ਮਾਦਾ ਹੁੰਦਾ ਬਸ ਵਿੱਚ ਸਣੇ ਸਪੀਕਰ ਸਾਰਿਆਂ ਦੇ ਵਿੱਚ ਸਿੱਖ ਵੀ ਹੈਗੇ ਨੇ ਜਿਨ੍ਹਾਂ ਨੇ ਗੱਤਰੇ ਪਾਏ ਨੇ ਤੇ ਉਹ ਇਹ ਜਿਹੀਆਂ ਚੱਟੀਆਂ ਕਿਉਂ ਜਰੀ ਹੋਣ ਦੇਣ ਜੂਨ 84 ਨੂੰ ਕਿਉਂ ਸਾਨੂੰ ਮਨਾਉਣ ਤੋਂ ਰੋਕਣ ਜੇ ਅਸੀਂ ਆਪਣਾ ਤੀਜਾ ਘੱਲੂ ਘਰਾ ਕਿਵੇਂ ਅਸੀਂ ਪੁੱਲ ਜੀਏ ਜੇ ਅਜੇ 100 ਸਾਲ ਵਾਲਾ ਜਲ੍ਹਿਆਂ ਵਾਲੇ ਬਾਗ ਦਾ ਸ਼ਾਕਾ ਨਹੀਂ ਭੁੱਲਿਆ ਜਾ ਸਕਿਆ ਤੇ ਇਹ ਦੇ ਸਾਲ ਹੀ ਚਾਲੀ ਹੋਏ ਨੇ ਇਹ ਕਿਵੇਂ ਭੁੱਲਿਆ ਜਾ ਸਕਦਾ ਐਕਸ਼ਨ ਪਲਾਨ ਕੀ ਹੋਊਗਾ ਅਗਲਾ ਅਗਲਾ ਐਕਸ਼ਨ ਪਲਾਨ ਸਾਡਾ ਇਹ ਹੋਊਗਾ ਜੇ ੱਟਕੇ ਨਾਲ ਇਧਰੋਂ ਕੋਈ ਆਰਡਰ ਆਉਂਦਾ ਕਿਸੇ ਕਿਸਮ ਦਾ ਸਰਕਾਰ ਵੱਲੋਂ ਜਾਂ ਕੋਈ ਅੰਦਰੋਂ ਵੀ ਫੋਟੋਆਂ ਲਵਾਈਆਂ ਜਾਣ ਤੇ ਅਸੀਂ ਆਪਣੇ ਬੰਦੇ ਜ਼ਰੂਰ ਹੋਣੇ ਦੇ ਵਿੱਚ ਉਹ ਰੱਖਾਂਗੇ ਬਸਾਂ ਦੇ ਦੇ ਵਿੱਚ ਕਿਉਂਕਿ ਜੋ ਵੀ ਹੋਣਾ ਇੱਥੇ ਹੋਣਾ ਆ ਇਹ ਫੇਰ ਸਾਡਾ ਜਿਹੜਾ ਐਕਸ਼ਨ ਪਲਾਨ ਹੈ ਉਹ ਮੌਕੇ ਦਾ ਹੋਊਗਾ ਕੋਈ ਵੀ ਹੋ ਸਕਦਾ ਸਰ ਕੀ ਜਮਨ ਤੁਹਾਡਾ ਕੀ ਲੈਟਰ ਚੱਲੀ ਹੋਇਆ ਕੀ ਮਾਮਲਾ ਈ ਸਾਰਾ ਨਹੀਂ ਮਾਮਲਾ ਕੋਈ ਨਹੀਂ ਇਹਦੇ ਵਿੱਚ ਤਾਂ ਸਾਡੇ ਜਿਹੜਾ ਮਾਨਯੋਗ ਕਮਿਸ਼ਨ ਸਾਹਿਬ ਵੱਲੋਂ ਕੋਈ ਜਾਰੀ ਹੋਇਆ ਲੈਟਰ ਆਇਆ ਹੈ ਪੰਜਾਬ ਸਰਕਾਰ ਨੇ ਉਹ ਲੈਟਰ ਦੇ ਸਬੰਧ ਦੇ ਜੀਬੀ ਸੀਗਾ ਵਿੱਚ ਮਾਨਯੋਗ ਜਿਹੜੇ ਸਰਦਾਰ ਜਨੈਕ ਸਿੰਘ ਪੰਡਰੋਲੇ ਉਹਨਾਂ ਦੀ ਤਸਵੀਰ ਹਟਾਉਣ ਬਾਰੇ ਦਾ ਮਾਮਲਾ ਸੀਗਾ ਠੀਕ ਹੈ ਸਾਨੂੰ ਇਹ ਲੈਟਰ ਆਇਆ ਹੈ ਬਟ ਉਹਨਾਂ ਨੇ ਲਿਖਿਆ ਵੀ ਪੰਜਾਬ ਦੇ 925 ਨੰਬਰ ਲੈਟਰ 16 4 ਦੇ ਨਾਲ ਅੱਥੀ ਕਾਰਵਾਈ ਕੀਤੀ ਜਾਵੇ ਤੇ ਉਹ ਕਾਪੀ ਅਸੀਂ ਔਨਲਾਈਨ ਕਢਾ ਰਹੇ ਹਾਂ ਜੇ ਜੋ ਕਾਰਨੀ ਮਤਲਬ ਹੋਊਗੀ ਠੀਕ ਹੈ ਸਤਕਾਰ ਨਾਲ ਜਿਵੇਂ ਵੀ ਹੋਇਆ ਉਵੇਂ ਹੀ ਕੀ ਹੋਊਗੀ ਸਿੱਖ ਜੱਸੀ ਬੰਦੀਆਂ ਵੀ ਆ ਕੇ ਮਿਲ ਕੇ ਗਏ ਆ ਤੁਹਾਡੇ ਵਰਪੇ ਇਹ ਜਰਾ ਭਰੋਸਾ ਦਿੱਤਾ ਗਿਆ ਹੈਗਾ ਨਹੀਂ ਉਹਨਾਂ ਦਾ ਕੋਈ ਗੱਲਬਾਤ ਇੰਦਾ ਦੀ ਨਹੀਂ ਹੋਈ ਉਹ ਕਹਿੰਦੇ ਸੀ ਵੀ ਤੁਸੀਂ ਜਿਹੜਾ ਆਈਏ ਤੁਹਾਡੇ ਕੋਲ ਚਿੱਠੀ ਤੁਸੀਂ ਕੀ ਕਰ ਰਹੇ ਮੈਂ ਕਿਹਾ ਵੀ ਜੋ ਚਿੱਠੀ ਦੇ ਵਿੱਚ ਲਿਖਿਆ ਹੈ ਅਸੀਂ ਰੂਲ ਰੈਗੂਲੇਸ਼ਨ ਵਾਲ ਹੀ ਚੱਲਣਾ ਹੈ ਜਿਵੇਂ ਵੀ ਹੋਇਆ ਉਹ ਕਹਿੰਦੇ ਕੋਈ ਰੋਲਾ ਨਾ ਪਾਵੇ ਇੰਦਾ ਤੁਸੀਂ ਉਹ ਕਰਿਓ ਮੈਂ ਕਹਿੰਨੀ ਨਹੀਂ ਕੋਈ ਰੋਲਾ ਰੋਲਾ ਨਹੀਂ ਚੱਲਣਾ ਕਿਸੇ ਕਿਸੇ ਦਾ ਰੋਲਾ ਨਹੀਂ ਪੈਣਾ ਥੋੜਾ ਤਾਂ ਪਾਵਾਂਗੇ ਇਸ ਨੂੰ ਜੱਗਰ ਕਰਨਾ ਹੋਵੇ ਜਾਂ ਕੋਈ ਅਸੀਂ ਕੋਈ ਲੈਟਰ ਤੋਂ ਬਾਹਰ ਜਾ ਕੇ ਕਰਨਾ ਹੋਵੇ ਕਹਿੰਦਾ ਬਸ ਇੰਨੇ ਹੀ ਧਿਆਨ ਰੱਖਿਓ ਥੋੜਾ ਜਿਹਾ ਕਹਿੰਦੇ ਠੀਕ ਹੈ ਤੇ ਕੁਛ ਜ਼ਰਾ ਪਰ ਗੱਲ ਉਹਦਾ ਇਟਾ ਵੀ ਜੀ ਨਹੀਂ ਤੁਸੀਂ ਨਾ ਨਾ ਵਾਸਤੇ ਯਾ ਹਾਂ ਜੀ ਜਸਟ ਲੈਟਰ ਆਈ ਹੈ ਠੀਕ ਹੈ ਹਾਂ ਠੀਕ ਹੈ ਯਾਨੀ ਕਿ ਹਰ ਤੁਸੀਂ ਅਗਲੀ ਚਾਰ ਦੇ ਕਰਨੀ ਹੈ ਕਰਨੀ ਹੈ